ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਸਾਰਿਆਂ ਦੇ? ਤੇ ਕਰੋ ਸ਼ੌਂਕ ਆਪਣੇ ਸਲੇਟੀ ਪੱਠੇ ਦੇ, ਜਿਹੜਾ ਬਿਮਾਰ ਹੋਇਆ ਸੀ, ਹੋ ਗਿਆ ਲੋਟ। ਠੀਕ ਹੈ, ਇਹ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਪਿਆ ਹੈਗਾ, ਚਿੱਟੀਆਂ ਬਿੱਠਾਂ ਕਰਦਾ ਸੀ ਜਮਾਂ। ਠੀਕ ਹੈ, ਇਹਨੂੰ ਆਪਾਂ ਕਰ ਲਿਆ ਸੈੱਟ, ਹੋ ਗਿਆ ਓਕੇ। ਉਹ ਖੜਾ ਆਪਣਾ ਗਲਵਾ ਪੱਠਾ ਸਲੇਟੀ। ਠੀਕ ਹੈ, ਤੇ ਰਾਤ ਆਪਾਂ ਯਾਰ ਦੋ ਜਾਨਵਰਾਂ ਦੀ ਪੋਸਟ ਪਾਈ ਸੀ, ਇੱਕ ਅੰਡਰਟੇਕਰ ਦੇ ਪੁੱਤ ਦੀ ਪਾਈ ਸੀ ਤੇ ਉਹ ਐਡਮ ਐਡਮ ਭਰਾ ਕੋ ਸੀਗਾ ਜਲੰਧਰ ਵਾਲੇ ਤੋਂ, ਆਪਣੇ ਕੋਲੋਂ ਬੱਚੇ ਲੈ ਕੇ ਗਿਆ ਸੀ ਭਾਜੀ। ਤੇ ਉਹਦੇ ਕੋਲ ਜਾਨਵਰ ਜ਼ਿਆਦਾ ਹੋ ਗਏ, ਕਹਿੰਦਾ ਮੈਂ ਸੇਲ ਕਰਨਾ ਭਾਜੀ। ਉਹ ਮੈਂ ਪੋਸਟ ਪਾਤੀ ਯਾਰ, ਬੰਦੇ ਫਿਰ ਵੀ, ਮੈਂ ਕਿਹਾ ਵੀ ਸੀਗਾ ਉੱਪਰ ਨੰਬਰ ਲਿਖਿਆ ਹੁੰਦਾ ਨਾ, ਉਹ ਯਾਰ ਮੈਨੂੰ ਹੀ ਫੋਨ ਕਰੀ ਜਾਂਦੇ। ਮੇਰੇ ਭਰਾ, ਉੱਪਰ ਨੰਬਰ ਲਿਖਿਆ ਹੁੰਦਾ, ਉਹਨੂੰ ਫੋਨ ਲਾ ਲਿਆ ਕਰੋ ਨਾ ਬੰਦੇ ਨੂੰ। ਤਾਂ ਨਹੀਂ ਮੈਂ ਕਿਸੇ ਦਾ ਜਾਨਵਰ ਸੇਲ 'ਤੇ ਪਾਉਂਦਾ, ਪਰੇਸ਼ਾਨ ਮੈਨੂੰ ਕਰਦੇ ਰਹਿੰਦੇ ਮੁੜ ਕੇ ਯਾਰ, ਕਿਉਂਕਿ ਮੈਂ ਡਿਊਟੀ 'ਤੇ ਸੀਗਾ। ਤੁਸੀਂ ਮੈਨੂੰ ਮੈਸੇਜ ਕਰੀ ਜਾਂਦੇ ਆ ਜਾਂ ਫੋਨ। ਮੈਸੇਜ ਦਾ ਚਲੋ ਮੈਂ ਰਿਪਲਾਈ ਕਰ ਦੂੰ, ਪਰ ਫੋਨ ਨਹੀਂ ਯਾਰ, ਫੋਨ ਚੱਕ ਨਹੀਂ ਹੁੰਦਾ ਨਾ, ਕੋਈ ਕੰਮ 'ਤੇ ਬੰਦਾ ਫਿਰ ਕੰਮ ਕਰੂਗਾ ਆਪਣਾ ਤੇ ਜਾਂ ਫੋਨ ਤੁਹਾਡੇ, ਕਿਉਂਕਿ ਜਿੱਦਣ ਆਪਾਂ ਫ੍ਰੀ ਹੁੰਦੇ ਉਦੋਂ। ਹੁਣ ਹੁਣ ਮੈਂ ਫ੍ਰੀ ਬੈਠਾ ਆ ਤੇ ਸ਼ੌਂਕ ਕਰ ਰਿਹਾ, ਆ ਗਿਆ ਮੈਂ ਕੰਮ ਤੋਂ। ਤੇ ਉਹ ਇਸ ਕਰਕੇ ਮੈਂ ਕਿੱਦਾਂ ਜਾਨਵਰ ਸੇਲ 'ਤੇ ਨਹੀਂ ਪਾਉਂਦਾ ਯਾਰ। ਮੁੜ ਕੇ ਤੁਸੀਂ ਯਾਰ ਨੰਬਰ ਦਿੱਤਾ, ਤੁਸੀਂ ਤਾਂ ਵੀ ਮੈਨੂੰ ਰੇਟ ਪੁੱਛੀ ਜਾਂਦੇ ਆ। ਮੇਰੇ ਜਾਨਵਰ ਦੇ ਉੱਪਰ ਜਿਹੜਾ ਸੇਲ 'ਤੇ ਪਾਇਆ, ਨੰਬਰ ਲਿਖਣ ਦਾ ਮਤਲਬ ਹੀ ਇਹ ਹੁੰਦਾ। ਤੇ ਬਾਕੀ ਕੋਈ ਗੱਲ ਨਹੀਂ, ਐਨੀਵੇ, ਤੇ ਕਰੋ ਸ਼ੌਂਕ ਸਲੇਟੀ ਪੱਠੇ ਦਾ। ਤੇ ਇੱਕ ਹੋਰ ਪੱਠੇ ਦੀ ਆਪਾਂ ਅੰਡਰਟੇਕਰ ਦੇ ਪੁੱਤ ਦੀ ਅੱਜ ਤੁਹਾਨੂੰ ਵੀਡੀਓ ਸ਼ੌਂਕ ਕਰਾਵਾਂਗੇ। ਉਹ ਪੱਠਾ ਆਪਣੇ ਕੋਲੋਂ ਗਿਆ ਸੀਗਾ ਆਪਣੀ ਮੁਰਗੀ ਕਾਜਲ, ਪਿਛਲੇ ਸਾਲ ਸੇਲ ਕੀਤਾ ਸੀ ਬੱਚਾ ਦੋ ਕੁ ਮਹੀਨਿਆਂ ਦਾ। ਉਹ ਬੱਚਾ ਆਪਣੇ ਕੋਲ ਲੈ ਕੇ ਗਿਆ ਸੀਗਾ ਆਪਣਾ ਦੋਸਤ ਨਵਜੋਤ। ਠੀਕ ਹੈ, ਨਵਜੋਤ ਨੇ ਗਾਂਹ ਉਹ ਜਲੰਧਰ ਕਿਸੇ ਨੂੰ ਗਿਫਟ ਕੀਤਾ ਸੀ ਤੇ ਉਹ ਬੰਦੇ ਨੇ ਕਿਹਾ ਇਹ ਨਾਰ ਦੇ ਜਾਨਵਰ ਐ ਹੁੰਦੇ, ਜਿਉਂ ਹੁੰਦੇ। ਉਹਨੇ ਗਾਂਹ ਕੀ ਕੀਤਾ, ਉਹ ਜਾਨਵਰ ਸੇਲ ਕਰ ਦਿੱਤਾ, ਖਰਿਆ ਸੇਲ ਕਰਤਾ ਜਾਂ ਪਲਟਾ ਸਲਟਾ ਕਰ ਲਿਆ। ਉਹ ਪੱਠਾ ਹੁਣ ਸਾਲ ਹੋ ਗਿਆ ਤੇ ਆਪਣੀ ਗੇਮ 'ਤੇ ਆਇਆ ਉਹ, ਤੇ ਉਹਦੀ ਇੱਕ ਛੋਟੇ ਜਿਹਾ ਕਲਿੱਪ ਦੋ ਕੁ ਮਿੰਟ ਦੇ ਵਿੱਚ ਉਹਨੇ ਕਾਰੀ ਦੀ, ਉਹਨੂੰ ਕਾਰੀ ਕਹਿੰਦੇ ਮੇਰੇ ਹਿਸਾਬ ਨਾਲ, ਬਾਕੀ ਮੈਨੂੰ ਜ਼ਿਆਦਾ ਨਹੀਂ ਪਤਾ, ਤੁਸੀਂ ਜਿਹੜੇ ਲੜਾਉਂਦੇ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ। ਤੇ ਉਹਨੇ ਉਹ ਕਾਰੀ ਕਾਰੀ ਮਾਰੀ ਤੇ ਉਹ ਬੰਦੇ ਨੇ, ਜਿਹੜੇ ਬੰਦੇ ਨੇ ਦੇਖਿਆ ਜਾਨਵਰ ਲੜਦਾ ਤੇ ਮੈਨੂੰ ਵੀਡੀਓ ਸ਼ੇਅਰ ਕੀਤੀ, ਕਹਿੰਦਾ ਭਾਜੀ ਚੈੱਕ ਕਰੋ, ਤੁਹਾਡੇ ਘਰ ਦਾ ਪੱਠਾ ਆ। ਤੇ ਬਾਕੀ ਆਪਾਂ ਸ਼ੌਂਕ ਵੀ ਕਰਾਵਾਂਗੇ ਉਹ ਪੱਠੇ ਦਾ। ਯਾਨੀ ਕਿ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਮੇਰੇ ਘਰ ਦੇ ਜਾਨਵਰ ਆ ਯਾਰ, ਉਹ ਸੱਤੀ ਮਹੀਨੇ, ਜਦੋਂ ਸੱਤ ਮਹੀਨੇ ਤੋਂ ਉੱਪਰ ਦਸ ਮਹੀਨੇ ਦੇ ਹੋ ਜਾਂਦੇ, ਦਸ ਦਸ ਤੋਂ ਗਿਆਰਾਂ ਮਹੀਨੇ ਦੇ ਵਿੱਚ ਹੋ ਜਾਂਦੇ ਆ ਨਾ, ਉਦੋਂ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਦੇ ਆ, ਅਸਲੀ ਚੀਜ਼ ਜਿਹੜੀ ਆ, ਜਿਹੜੀ ਮੈਂ ਬਣਾਈ ਆ। ਠੀਕ ਆ, ਤੇ ਜਿਹੜੇ ਦੋਸਤ ਸਾਂਭ ਲੈਂਦੇ ਆ, ਉਹ ਲੜਾ ਵੀ ਲੈਂਦੇ ਆ ਆਪਣੀ ਨਸਲ, ਤੇ ਮੁੜ ਕੇ ਕਹਿ ਲਓ ਵੀ ਫਿਰ ਮੰਨ ਵੀ ਜਾਂਦੇ ਵਾਕਈ ਵੀ ਚੀਜ਼ ਬਣਾਈ ਆ। ਬਾਕੀ ਉਹ ਮੁਕਤਸਰ ਵਾਲੇ ਦੋਸਤੋ, ਅੱਜ ਫੇਰ ਮੈਂ ਮਾਫੀ ਚਾਹੁੰਦਾ ਭਾਜੀ, ਅੱਜ ਵੀ ਨਹੀਂ ਡਿਲੀਵਰੀ ਹੋਈ। ਡਿਲੀਵਰੀ ਹੋਣੀ ਆ ਮੇਰਾ ਭਰਾ, ਆਪਾਂ ਨੂੰ ਛੁੱਟੀ ਹੁੰਦੀ ਆ ਸ਼ਨੀਵਾਰ ਘੱਟ, ਜ਼ਿਆਦਾਤਰ ਐਤਵਾਰ। ਸ਼ਨੀਵਾਰ ਜਿੱਦਾਂ ਟਾਈਮ ਲੱਗੇ ਤਾਂ ਆਪਾਂ ਡਿਲੀਵਰੀ ਕਰੀ ਜੋ, ਆਪਣਾ ਬੇਗਮ ਫਿਰਦਾ ਜ਼ਿਆਦਾ ਗਰਮ ਹੋਇਆ। ਐਤਵਾਰ ਡਿਲੀਵਰੀ ਕਰੀ ਦੀ ਜਾਨਵਰਾਂ ਦੀ।
ਐਤਵਾਰ ਸ਼ੌਂਕ ਕਰੀਦਾ ਫੇ ਦੱਬ ਕੇ। ਤੇ ਮੈਂ ਕੋਸ਼ਿਸ਼ ਕਰੂੰਗਾ ਜਿੱਦਣ ਮੈਨੂੰ ਛੁੱਟੀ ਆਈ ਉਦਣ ਤੈਨੂੰ ਬੱਚੇ ਭੇਜੂੰਗਾ ਯਾਰ। ਬਾਕੀ ਕਈ ਦੋਸਤ ਮੈਂ ਹੋਰ ਗੱਲਬਾਤ ਕਰਦਾ ਆ, ਆਪਣੇ ਕੋਲੋਂ ਅੰਡਰਟੇਕਰ ਦੇ ਬੱਚੇ ਮੰਗਦੇ ਆ। ਅੰਡਰਟੇਕਰ ਦੇ ਯਾਰ ਬੱਚੇ ਆਉਣ ਨੂੰ ਹਜੇ ਮਹੀਨਾ ਲੱਗਣਾ, ਕਿਉਂਕਿ ਪਹਿਲੀ ਦੇ ਲਾਗੇ ਛਾਗੇ ਬੱਚੇ ਨਿਕਲਣੇ ਆ ਵੀਹ ਤੋਂ ਪੱਚੀ ਦਿਨ ਦੇ। ਜਦੋਂ ਵੀਹ ਕੁ ਦਿਨ ਦੇ ਬੱਚੇ ਹੋਵੇਗੇ ਉਦੋਂ ਆਪਾਂ ਸੇਲ 'ਤੇ ਪਾਵਾਂਗੇ। ਉੱਦਾਂ ਹਜੇ ਟਾਈਮ ਹੈਗਾ, ਵੇਟ ਕਰ ਲਓ ਮੇਰਾ ਭਰਾ, ਠੀਕ ਹੈ। ਅੰਡਰਟੇਕਰ ਲਈ ਬਰੀਡ ਲਈ ਤੁਹਾਨੂੰ ਵੇਟ ਕਰਨੀ ਪੈਣੀ। ਪੀਲੇ ਮੁਰਗੇ ਦੇ ਬੱਚੇ ਆਪਣੇ ਕੋਲ ਹੈਗੇ ਆ, ਪੀਲੇ ਦੀ ਆਪਾਂ ਹੋਰ ਬਰੀਡ ਕਰ ਰਹੇ ਹਾਂ। ਅੰਡਰਟੇਕਰ ਨਾਲ ਸਿਰਫ ਹਜੇ ਇੱਕ ਮਾਦੀ ਲਾਈ ਆ ਚੰਨੋ, ਅਤੇ ਜਿੱਦਾਂ ਉਹਦੇ ਬੱਚੇ ਦੀ ਡਿਮਾਂਡ ਆ, ਮੈਨੂੰ ਲੱਗਦਾ ਦੋ ਮੁਰਗੀਆਂ ਹੋਰ ਲਿਆ ਕੇ ਲਾਉਣੀਆਂ ਪੈਣੀਆਂ। ਦੇਖਦੇ ਹਾਂ, ਕਰਦੇ ਹਾਂ ਕੋਸ਼ਿਸ਼, ਉਹਦੇ ਵਜੂਦ ਦੀਆਂ ਮਾਦੀਆਂ ਲੱਭਦੇ ਹਾਂ, ਠੀਕ ਹੈ, ਅਤੇ ਫਿਰ ਆਪਾਂ ਉਹਦੀ ਬਰੀਡ ਹੋਰ ਜ਼ਿਆਦਾ ਕਰਦੇ ਹਾਂ। ਬਾਕੀ ਇਹ ਜਿਹੜਾ ਸ਼ੌਂਕ ਹੁੰਦਾ ਤੁਹਾਡੇ ਯਾਰਾਂ ਦੋਸਤਾਂ ਦੇ ਸਿਰ 'ਤੇ ਹੁੰਦਾ, ਠੀਕ ਹੈ। ਅਤੇ ਐਵੇਂ ਮੈਂ ਕਹੀ ਜਾਵਾਂ ਮੈਂ ਆ ਜੋ ਆ ਵੀ ਮੈਂ ਪਤਾ ਨਹੀਂ ਕੀ ਆ, ਹਵਾ ਕਰੀ ਜਾਵਾਂ, ਹਵਾ ਹੁਵਾ ਕਰਨ ਦਾ ਕੋਈ ਫਾਇਦਾ ਨਹੀਂ। ਸ਼ੌਂਕ ਹੁੰਦਾ ਯਾਰਾਂ ਦੋਸਤਾਂ ਦੇ ਸਿਰ 'ਤੇ। ਬਾਕੀ ਯਾਰ ਦੱਬ ਕੇ ਆਪਣੀ ਸਪੋਰਟ ਕਰਿਆ ਕਰੋ ਜਾਨਵਰਾਂ ਦੀ, ਚੰਗੇ ਆ ਮਾੜੇ ਆ ਕਮੈਂਟ ਕਰਿਆ ਕਰ ਯਾਰ। ਮੈਂ YouTube 'ਤੇ ਭਾਜੀ ਪਾਉਂਦਾ ਨਾ, ਉਹ ਰਿਸਪੋਂਸ ਘੱਟ ਮਿਲ ਰਿਹਾ ਤੁਹਾਡਾ। ਉਹ ਮੈਂ ਜਦੋਂ ਸਟੇਟਸ ਲਾਉਣਾ, ਸਟੇਟਸ 'ਤੇ ਤਿੰਨ ਚਾਰ ਸੌ ਬੰਦਾ ਦੇਖ ਲੈਂਦਾ, YouTube 'ਤੇ ਯਾਰ ਦੀ ਘੱਟ ਦੇਖਦੇ ਮੇਰੇ ਜਾਨਵਰ। ਮੈਂ ਲਿੰਕ ਵੀ ਲਾਉਂਦਾ, ਲਿੰਕ 'ਤੇ ਕਲਿੱਕ ਕਰਿਆ ਕਰੋ ਯਾਰ। ਲਿੰਕ ਮੈਂ ਤੁਹਾਨੂੰ ਪਰਸਨਲੀ ਭੇਜਿਆ ਕਰਾਂ ਜੇ ਕਹੋ ਤਾਂ ਯਾਰ, ਪਰਸਨਲੀ ਇੱਕ ਮੈਸੇਜ ਲੱਗਦੀ ਕਮਾਂਡ ਉਹ ਲਾ ਦਿੰਦਾ, ਪਰਸਨਲੀ ਲਿੰਕ ਸ਼ੇਅਰ ਕਰ ਦਿਆ ਕਰਾਂ। ਅਤੇ ਯਾਰ ਮੇਰੇ ਚੈਨਲ ਨੂੰ ਉਹਦੇ ਉੱਪਰ ਕਰਿਆ ਕਰੋ ਨਾ, ਜੋ ਵੀ ਤੁਹਾਡੀ ਆਪਣੇ ਫੀਡਬੈਕ ਹੁੰਦੀ ਆ, ਚੰਗੇ ਚੰਗੇ ਲੱਗਦੇ ਆ ਜਾਂ ਮਾੜੇ ਲੱਗਦੇ ਆ ਨਾ, ਉੱਤੇ ਕਮੈਂਟ ਕਰਿਆ ਕਰੋ ਯਾਰ। ਫਿਰ ਹੀ ਆਪਣਾ ਚੈਨਲ ਜਿਹੜਾ ਨਾ YouTube ਵਾਲਾ ਉਹ ਚੜੂਗਾ। ਅਤੇ ਬਾਕੀ ਯਾਰ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਕਿਉਂਕਿ ਮੈਂ ਐਵੇਂ ਤੁਹਾਨੂੰ ਕਹੀ ਜਾਵਾਂ ਵੀ ਮੇਰਾ ਸ਼ੌਂਕ ਕਿੰਨਾ ਟਾਈਮ ਚੱਲਣਾ ਮੈਨੂੰ ਕੁਛ ਪਤਾ ਨਹੀਂ। ਸਾਲ ਕਰਾਂ, ਡੇਢ ਸਾਲ ਕਰਾਂ, ਕਰਨ ਨੂੰ ਜਿੰਨੀ ਮੇਰੀ ਉਮਰ ਹੈਗੀ ਉਨਾ ਕੁ ਚਿਰ ਵੀ ਕਰ ਸਕਦਾ। ਯਾਨੀ ਕਿ ਜਿੰਨਾ ਚਿਰ ਆਪਾਂ ਸ਼ੌਂਕ ਕਰਦੇ ਹਾਂ ਆਪਣੇ ਨਾਲ ਜੁੜੋ ਅਤੇ ਆਪਣੇ ਸਪੋਰਟ ਕਰੋ, ਸਪੋਰਟ ਦੀ ਲੋੜ ਆ ਯਾਰਾਂ ਦੀ। ਬਾਕੀ ਆ ਆਪਣਾ ਫਿਰਦਾ ਬਿੰਗਮ ਜੋੜਾ ਆ, ਮੁਰਗੀ ਦੇ ਚੌਥਾ ਅੰਡਾ ਹੋ ਗਿਆ ਅੱਜ, ਠੀਕ ਹੈ। ਇਹ ਅੰਡੇ ਦਿੰਦੀ ਪਈ ਹੈ, ਇਹਦੇ ਬੱਚਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਅਤੇ ਆ ਬਿੰਗਮ ਆਪਣੇ ਆਪਣੇ ਬਿੰਗਮ ਦਾ ਸ਼ੌਂਕ ਕਰੋ। ਉਹ ਬੇਗਮ ਮਾਦੀ ਆਪਣੀ ਡਾਇਨਾ ਪੀਲੇ ਰੰਗ ਦੀ, ਅਤੇ ਆਪਣਾ ਚਿੱਟਾ ਪੀਲਾ ਬੇਗਮ ਜਾਨਵਰ, ਠੀਕ ਆ। ਗਰਮ ਬਹੁਤਾ ਜਾਨਵਰ ਇਹ, ਉਹ ਦੂਜੇ ਜਾਨਵਰਾਂ ਨੂੰ ਕੁੱਟਦਾ ਰਹਿੰਦਾ, ਸਲੇਟੀ ਦੇ ਤਾਂ ਬਹੁਤ ਮਗਰ ਦੌੜਦਾ, ਠੀਕ ਆ। ਅਤੇ ਬਾਕੀ ਸ਼ੌਂਕ ਕਰਿਓ। ਕੈਮਰਾ ਅੱਜ ਥੋੜ੍ਹਾ ਹਿੱਲਣਾ ਹੀ ਆ ਭਰਾ, ਮੈਂ ਆਪਣੇ ਸਟੈਂਡ 'ਤੇ ਨਹੀਂ ਫੋਨ ਲਾਇਆ, ਠੀਕ ਆ। ਮੈਂ ਪਹਿਲਾਂ ਹੀ ਦੱਸ ਦਿੰਦਾ ਕੈਮਰਾ ਹਿੱਲੂਗਾ, ਇਸ ਲਈ ਪਹਿਲਾਂ ਹੀ ਕਹਿ ਦਿੰਦਾ। ਅਤੇ ਬਾਕੀ ਜਿਹੜੇ ਦੋਸਤ ਯਾਰ ਨਵੇਂ ਜੁੜਦੇ ਆ, ਮੈਂ ਉਹਨਾਂ ਨੂੰ ਇਹੀ ਕਹੂੰਗਾ, ਪਹਿਲਾਂ ਆਪਣੀ ਮੇਰੀ ਇੰਸਟਾਗ੍ਰਾਮ I D ਦਾ ਮੈਂ ਲਿੰਕ ਪਾਊਂਗਾ, ਮੇਰੇ ਉੱਥੇ ਜਾਨਵਰ ਦੇਖਿਓ ਤੁਹਾਨੂੰ ਕਿਵੇਂ ਦੇ ਲੱਗਦੇ ਆ, ਜਾਂ YouTube ਦਾ ਲਿੰਕ ਪਾਊਂਗਾ, ਫਿਰ ਮੇਰੇ ਕੋਲ ਜਾਨਵਰ ਖਰੀਦਿਓ। ਜੇ ਚੰਗੇ ਲੱਗਣਗੇ ਖਰੀਦ ਲਿਓ, ਜੇ ਤੁਹਾਨੂੰ ਚੰਗੇ ਨਾ ਲੱਗਣ ਤੇ ਕੋਈ ਆਪਾਂ ਬਦੋ ਬਦੀ ਨਹੀਂ ਕਹਿੰਦੇ ਵੀ ਮੇਰੇ ਕੋਲੋਂ ਜਾਨਵਰ ਲਵੋ, ਕਿਉਂਕਿ ਦੁਨੀਆ 'ਤੇ ਬਹੁਤ ਬੰਦੇ ਸ਼ੌਂਕ ਕਰਦੇ ਆ ਅਤੇ ਮੇਰੇ ਨਾਲੋਂ ਚੰਗੇ ਆ ਉਹਨਾਂ ਦੇ ਕੋਲ ਜਾਨਵਰ, ਤੁਸੀਂ ਉਹਨਾਂ ਤੋਂ ਜਾਨਵਰ ਖਰੀਦ ਸਕਦੇ ਆ। ਅਤੇ ਮੈਂ ਉਹ ਜਿਹੜੇ ਜਾਨਵਰ ਨੇ ਨਾ ਕਾਰੀ ਮਾਰੀ, ਉਹਦਾ ਤੁਹਾਨੂੰ ਸ਼ੌਂਕ ਕਰਾਊਂਗਾ ਆਪਣੇ WhatsApp status 'ਤੇ, ਕਿਉਂਕਿ ਆਪਾਂ YouTube 'ਤੇ ਨਹੀਂ ਪਾ ਸਕਦੇ ਲੜਾਈ ਵਾਲੀ ਵੀਡੀਓ, ਠੀਕ ਹੈ। ਇੱਦਾਂ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ। ਅਤੇ ਮੈਂ ਆਹ ਜਿਹੜੇ ਜਾਨਵਰ ਦੀ ਤੁਹਾਨੂੰ ਬਰੀਡ ਇੱਦਾਂ ਦੀ ਬਣਾ ਕੇ ਦਊਂਗਾ ਨਾ, ਆ ਮੰਨ ਜੂਗੇ ਯਾਰ, ਪਹਿਲਾਂ ਹੀ ਦੱਸ ਦਿੰਦਾ, ਐਵੇਂ ਉੱਦਾਂ ਮੈਂ ਕਹਿੰਦਾ ਨਹੀਂ ਹੁੰਦਾ, ਲੇਕਿਨ ਮੈਨੂੰ ਇਹ ਤੋਂ ਬਹੁਤ ਉਮੀਦ ਆ ਵੀ ਇਹਦੀ ਬਰੀਡ ਮੈਂ ਲੜਾਊਂਗਾ, ਜਿਹੜੇ ਦਾ ਯਾਨੀ ਕਿ ਕਹਿ ਲਓ ਵੀ ਪੱਠੇ ਨਿਕਲਣਗੇ। ਇਸ ਕਰਕੇ ਮੈਂ ਇਹ 'ਤੇ ਜ਼ਿਆਦਾ ਫੋਕਸ ਕਰ ਰਿਹਾ। ਮੈਨੂੰ ਉਮੀਦ ਹੈ ਇਹ ਤੋਂ ਵੀ ਇਹ ਚੰਗਾ ਰਿਜ਼ਲਟ ਦਊਗੀ ਜੋੜੀ ਮੈਨੂੰ, ਕਿਉਂਕਿ ਇੱਕ ਤਾਂ ਇਹਦੀਆਂ ਅੱਖ ਬਹੁਤ ਛੋਟੀ ਆ ਬਿੰਗਮ ਦੀ, ਦੂਜੇ ਨੰਬਰ 'ਤੇ ਚਿੱਟਾ ਨੋਕ ਆ, ਚਿੱਟੀ ਨਲੀ ਆ ਅਤੇ ਚੌਰਸ ਲੱਤ ਆ, ਕੰਡੇ ਬਹੁਤ ਪੁਆਇੰਟਾਂ ਦੇ ਆ, ਠੀਕ ਆ। ਅਤੇ ਦੇਖਦੇ ਹਾਂ ਬਾਕੀ ਬਾਕੀ ਬੱਚੇ ਆਇਆਂ 'ਤੇ ਪਤਾ ਲੱਗਣਾ। ਮੈਂ ਵੀ ਆਪਣੇ ਆਪ ਆਪਣੇ ਮੂੰਹੋਂ ਮਿੱਠ ਮੂੰਹਾਂ ਮਿੱਠੂ ਬਣੀ ਮੀਆਂ ਮਿੱਠੂ ਬਣੀ ਜਾਵਾਂ, ਕੋਈ ਫਾਇਦਾ ਨਹੀਂ ਹੈਗਾ। ਬਾਕੀ ਬੱਚੇ ਆਇਆਂ 'ਤੇ ਬੱਚੇ ਲੜਿਆਂ 'ਤੇ ਪਤਾ ਲੱਗਣਾ। ਦੇਖਦੇ ਹਾਂ, ਆਪਣੇ ਵੱਲੋਂ ਤਾਂ ਮੈਂ ਚੰਗਾ ਹੀ ਕਰ ਰਿਹਾ, ਠੀਕ ਹੈ। ਬਾਕੀ ਦੇਖਦੇ ਹਾਂ ਕੀ ਬਣਦਾ ਜੁੜਦਾ, ਅਤੇ ਕਰੋ ਸ਼ੌਂਕ। ਆਪਣੇ ਤਕਰੀਬਨ ਤਿੰਨ ਸੌ ਸੱਤਰ ਦੇ ਲਾਗੇ ਛਾਗੇ ਸਬਸਕ੍ਰਾਈਬਰ ਹੋ ਗਏ ਆ, ਅਤੇ ਮੇਰੀ ਕੋਸ਼ਿਸ਼ ਹੈਗੀ ਆ ਜਿਹੜੇ ਹਫ਼ਤੇ ਆਪਣੇ ਤਿੰਨ ਸੌ ਹੋ ਜਾਣੇ ਚਾਹੀਦੇ ਆ। ਮੈਂ ਹਜ਼ਾਰ ਦਾ ਟਾਰਗੇਟ ਮੰਨ ਕੇ ਚੱਲਿਆ ਆ ਵੀ ਯਾਨੀ ਕਿ ਪੰਜਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਹਜ਼ਾਰ ਆਪਾਂ ਸਬਸਕ੍ਰਾਈਬਰ ਕਰਨਾ ਆ। ਬਾਕੀ ਦੇਖੋ ਕਦੋਂ ਤੱਕ ਉਸ ਟੀਚੇ 'ਤੇ ਪਹੁੰਚਦੇ ਆ। ਉਹ ਦੇਖੋ ਫਿਰਦੇ ਆ ਬਿੰਗਮ, ਬਿੰਗਮ ਫਿਰਦਾ ਆਪਣਾ ਗਲਵਾ, ਉਹ ਸਲੇਟੀ ਪੱਠਾ ਫਿਰਦਾ। ਇਹ ਰਾਤ ਨੂੰ ਦਾਬੂ ਹੋ ਜਾਂਦੇ ਆ, ਮੈਂ ਇੱਕੋ ਖੁੱਡੇ ਤਾੜ ਦਿੰਦਾ, ਦਿਨੇ ਲੱਗਣ ਲੱਗ ਪੈਂਦੇ ਆ। ਬਾਕੀ ਆਹ ਜੋੜੀ ਆਪਾਂ ਹੁਣ ਖੋਲ੍ਹੀ ਹੋਈ ਆ। ਇਦੋਂ ਪਹਿਲਾਂ ਆਪਣਾ ਪੀਲਾ ਜਾਨਵਰ ਹਿਟਲਰ ਫਿਰਦਾ ਸੀ, ਅੰਡਰਟੇਕਰ ਨੂੰ ਆਪਾਂ ਅੱਜ ਖੋਲ੍ਹਿਆ ਨਹੀਂ, ਕੱਲ੍ਹ ਖੋਲ੍ਹਿਆ ਸੀ, ਠੀਕ ਆ। ਇਹ ਜਾਨਵਰ ਹੁਣ ਉਹ ਖਾਣ ਲੱਗ ਪਿਆ ਨਾ, ਨਾਲ ਹੀ ਉਹਨੂੰ ਤੁਰ ਪਿਆ ਵੀ ਉਹਨੂੰ ਮੈਂ ਹਟਾਵਾਂ ਖਾਣੋਂ, ਕੁੱਟਾਂ ਜਾ ਕੇ। ਐਡਾ ਦੀ ਇਹਦੀ ਗੰਦੀ ਆਦਤ ਆ, ਯਾਨੀ ਕਿ ਆਪ ਖਾਣਾ ਨਹੀਂ, ਉਹਨੂੰ ਖਾਣ ਨਹੀਂ ਦੇਣਾ। ਦੇਖਿਆ ਇਹਨੂੰ ਪਤਾ ਲੱਗ ਗਿਆ ਵੀ ਨਾਲ ਹੀ ਉਹਦੇ ਮਗਰ ਹੋ ਗਿਆ ਨਾ ਆਹ ਦੇ। ਹੁਣ ਆਪਾਂ ਸ਼ੌਂਕ ਕਰਦੇ ਮੈਂ, ਓਏ ਤੇਰਾ ਭਲਾ ਹੋ ਜਾਵੇ ਤੇਰਾ ਮੈਂ, ਠੀਕ ਹੈ। ਹੁਣ ਆਪਾਂ ਆਹ ਜੋੜੀ ਦਾ ਸ਼ੌਂਕ ਕਰਦੇ ਹਾਂ। ਚੱਲ ਇੱਧਰ ਨੂੰ ਆਇਆ, ਉਰੇ ਆਇਆ, ਠੀਕ ਹੈ। ਓਏ ਓਏ ਹਟ ਤੇਰੇ। ਬਾਕੀ ਕਰੋ ਹੁਣ ਸ਼ੌਂਕ ਜੋੜੀ ਦਾ। ਮੈਂ ਜ਼ੂਮ ਕਰਦਾ ਥੋੜ੍ਹਾ ਜਿਹਾ, ਤੁਹਾਨੂੰ ਕਰੀਬ ਤੋਂ ਸ਼ੌਂਕ ਕਰਾਉਂਦੇ ਆ ਇਹਦਾ। ਯਾਨੀ ਕਿ ਮੈਨੂੰ ਸ਼ੌਂਕ ਕਰਦੇ ਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਆ, ਲੇ ਅਤੇ ਮੈਨੂੰ ਪਹਿਲੀ ਵਾਰੀ ਇਹ ਪੇਅਰ ਮੇਰੇ ਕੋਲ ਆਇਆ ਬੇਗਮਾਂ ਦਾ। ਪਹਿਲਾਂ ਮੈਨੂੰ ਬੇਗਮ ਮੁਰਗਾ ਮਿਲ ਜਾਂਦਾ ਹੁੰਦਾ ਸੀਗਾ ਅਤੇ ਮੁਰਗੀ ਨਹੀਂ ਲੱਭਦੀ ਹੁੰਦੀ। ਮੇਰੇ ਕੋਲ ਮੁਰਗਾ ਬੇਗਮ ਰਿਹਾ ਕਸਾਬ ਸੱਤ ਸੱਤ ਕਿੱਲੀਆਂ ਵਾਲਾ, ਬੜੇ ਫੈਨ ਸੀ ਲੋਕੀ, ਯਾਰ ਦੋਸਤ ਉਹਦੇ। ਉਹਦਾ ਇੱਕ ਜਾਨਵਰ ਦਿੱਤਾ ਸੀਗਾ ਕਾਂਤੀ ਭਰਾ ਨੂੰ, ਅਤੇ ਉਹਨੇ ਧਾਕੜ ਰੱਖਿਆ ਸੀ ਉਹਦਾ ਨਾਂ ਧੋਣ ਤੋੜ ਮਹਿਕਮਾ, ਧੋਣਾ ਹੀ ਤੋੜਦਾ ਸੀਗਾ ਉਹਦਾ ਪੱਠਾ, ਅਤੇ ਮਾਂ ਉਹਦੀ ਸੀਗੀ ਮਿਸਰੋਜੀ। ਅਤੇ ਉਸ ਉਸ ਟਾਈਮ ਉਸ ਮੁਰਗੇ ਨਾਲ ਲਾਉਣ ਨੂੰ ਬੇਗਮ ਮੁਰਗੀ ਨਹੀਂ ਲੱਭੀ। ਫਿਰ ਆਪਣੇ ਕੋਲ ਇੱਕ ਬੇਗਮ ਆਇਆ ਜਾਨਵਰ ਸਲੇਟੀ ਰੰਗ ਦਾ, ਤੇ ਉਹ ਮੈਂ ਬਿੰਗਮ ਮੁਰਗੀ ਨਾ ਮਿਲਣ ਦਾ ਕਰਕੇ ਸੇਲ ਕਰ ਦਿੱਤਾ। ਉਹ ਜਾ ਕੇ ਦੋ ਜੋੜ ਵੱਧ ਗਿਆ ਉੱਥੇ, ਬਾਅਦ ਚੋਂ ਕਾਣਾ ਹੋ ਗਿਆ। ਕੰਡਾ ਬਹੁਤ ਫੇਰਦਾ ਸੀ। ਬਿੰਗਮਾਂ 'ਚ ਹੁੰਦਾ ਕਿ ਇਹਨਾਂ ਦੀ ਕੰਡਿਆਂ ਦੀ ਗੇਮ ਹੁੰਦੀ ਜ਼ਿਆਦਾ, ਪੈਰਬਾਜ਼ੀ ਬਹੁਤ ਕਰਦੇ ਆ। ਤੇ ਉਹ ਯਾਨੀ ਕਿ ਉਦੋਂ ਬਾਅਦ ਫਿਰ ਇੱਕ ਬਿੰਗਮ ਆਇਆ ਆਪਣੇ ਕੋਲ ਸਲੇਟੀ ਰੰਗ ਦਾ, ਰਾਂਝਾ ਜਿਹਦਾ ਨਾਂ ਰੱਖਿਆ ਸੀ। ਮੈਂ ਤੁਹਾਨੂੰ ਕਲਿੱਪ ਸ਼ੇਅਰ ਕਰੂੰ ਉਹਦਾ, ਛੋਟਾ ਜਿਹਾ ਲੈ ਕੇ ਆਇਆ ਸੀ ਮੈਂ ਬੱਚਾ। ਤੇ ਉਦੋਂ ਵੀ ਬਿੰਗਮ ਮੁਰਗੀ ਨਹੀਂ ਲੱਭੀ। ਉਹਦੇ ਮੈਂ ਬੱਚੇ ਲੈਣੇ ਸ਼ੁਰੂ ਕੀਤੇ ਤੇ ਉਹ ਤਾਜ ਬਣਾਉਣ ਲੱਗ ਪਈਆਂ ਮੁਰਗੀਆਂ ਮੇਰੀਆਂ, ਕਿਉਂਕਿ ਮੇਰੀਆਂ ਮੁਰਗੀਆਂ ਤਾਜਾਂ 'ਚ ਬਣੀਆਂ ਨਾ। ਤੇ ਉਹ ਭਰਾਵਾ ਤੁਹਾਡਾ ਭਲਾ ਹੋ ਜਾਵੇ, ਉਹ ਵੀ ਸੇਲ ਕਰਤਾ ਮੈਂ। ਤੇ ਐਂਡ ਤੇ ਆਹ ਜਿਹੜਾ ਵੀ ਬਿੰਗਮ ਜਦੋਂ ਲੈ ਕੇ ਆਂਦਾ, ਫਿਰ ਮੈਨੂੰ ਮੁਰਗੀ ਲੱਭੀ ਤੇ ਫਿਰ ਬਾਅਦ ਚ ਮੁਰਗਾ ਵੀ ਫਿਰ ਮੈਂ ਲੱਭ ਹੀ ਲਿਆ ਫਿਰ ਫੁਰ ਕੇ। ਯਾਨੀ ਕਿ ਕਹਿ ਲਓ ਵੀ ਸੱਤੀ ਅੱਠੀ ਸਾਲੀ ਆਪਾਂ ਬਿੰਗਮ ਜੋੜੀ ਦਾ ਸ਼ੌਂਕ ਕੀਤਾ। ਉੱਦਾਂ ਤਾਂ ਆਪਾਂ ਬਿੰਗਮ ਘਰ ਦਾ ਵੀ ਜਾਨਵਰ ਬਣਾਇਆ ਹੋਇਆ, ਪਰ ਉਹ ਹਜੇ ਇਸ ਮੁਰਗੀ ਦੇ ਦਾਬੂ ਆ, ਡਰਦਾ ਇਹ ਤੋਂ, ਕਿਉਂਕਿ ਮੁਰਗੀ ਵੱਡੀ ਆ। ਉਹ ਹਜੇ ਬੱਚਾ ਉਹਦੇ ਕਿੱਥੇ ਲੱਗਿਆ, ਉਹਦੇ ਉਹ ਦੇਖ, ਉਹ ਦੇਖ ਲਓ, ਇਹ ਦੇਖ ਲਓ ਕਰਤੂਤਾਂ ਉਹਦੀਆਂ, ਖਾਂਦਾ ਖਾਂਦਾ ਆਉਣ ਚੱਲ ਗਿਆ। ਓਏ ਇੱਧਰ ਆ। ਯਾਨੀ ਕਿ ਉਹਦੇ ਦਿਮਾਗ 'ਚ ਇਹੀ ਆ ਬਸ ਹਰ ਵੇਲੇ ਵੀ ਮੈਂ ਦੂਜੇ ਜਾਨਵਰਾਂ ਨੂੰ ਕੁੱਟਾਂ ਜਾਂ ਲੜਾਂ ਉਹਨਾਂ ਨਾਲ। ਬਾਕੀ ਇੱਥੇ ਹੀ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ, ਠੀਕ ਹੈ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਬਲੌਗ 'ਚ ਠੀਕ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਯਾਰ ਆਪਣੇ ਯਾਰਾਂ ਦੋਸਤਾਂ ਕੋਲੋਂ ਵੀ ਸਬਸਕ੍ਰਾਈਬ ਕਰਾਓ, ਠੀਕ ਹੈ, ਠੀਕ ਹੈ। ਕਿਉਂਕਿ ਆਪਾਂ ਨੂੰ ਯਾਰ ਤੁਸੀਂ ਪਿਆਰ ਆਪਣੇ ਜਾਨਵਰਾਂ ਨੂੰ ਕਰਦੇ ਆ, ਪਤਾ ਮੈਨੂੰ, ਲੇਕਿਨ ਉਹ ਪਿਆਰ ਯਾਰ YouTube 'ਤੇ ਨਹੀਂ ਦਿਖਦਾ ਹੈਗਾ, WhatsApp 'ਤੇ ਦਿਖਦਾ ਆ, YouTube 'ਤੇ ਨਹੀਂ ਦਿਖਦਾ। YouTube 'ਤੇ ਜਦੋਂ ਸਾਨੂੰ ਲੱਗ ਪਿਆ, ਆਪਾਂ ਇੱਦੋਂ ਵੀ ਜ਼ਿਆਦਾ ਤੁਹਾਨੂੰ ਸ਼ੌਂਕ ਕਰਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਹੋਰ ਜ਼ਿਆਦਾ ਸ਼ੌਂਕ ਕਰਾਈਏ, ਕਿਉਂਕਿ ਆਪਾਂ ਨਸਲ ਬਹੁਤ ਬਣਾਈ ਆ ਤੇ ਹੁਣ ਜਿਹੜਾ ਮੂਹਰੇ ਟਾਈਮ ਹੈ ਉਹਦੇ ਵਿੱਚ ਵੀ ਨਸਲ ਵੱਧ ਤੋਂ ਵੱਧ ਬਣਾਵਾਂਗੇ। ਬਾਕੀ ਇੱਥੇ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ, ਲੇਕਿਨ ਨਸਲ ਬਣਨੀ ਤੁਹਾਡੇ ਪਿਆਰ ਨਾਲ, ਸਪੋਰਟ ਕਰੂੰਗੇ, ਠੀਕ ਹੈ, ਆਪਣੇ ਜਾਨਵਰਾਂ ਨੂੰ, ਤੇ ਫੇਰ ਹੀ ਨਸਲ ਬਣਨੀ ਆ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।